ਜਿੰਦਾਬਾਦ ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਘਰਾਣੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ। ਟ੍ਰੇਡ ਯੂਨੀਅਨ ਦਾ ਏਕਾ ਜਿੰਦਾਬਾਦ ਜਿੰਦਾਬਾਦ।
ਓ ਬਈ ਆ ਪਾਸੇ ਹੋ ਜਾ, ਓ ਹੈਲੋ, ਪਾਸੇ ਹੋ ਜਾ ਯਾਰ, ਸਾਡੇ ਨਾਲ ਖਰਾਬ ਕਰ।
ਦੁਕਾਨਦਾਰ ਭਰਾਵਾਂ ਨੂੰ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਤੇ ਵੱਖ-ਵੱਖ ਟ੍ਰੇਡ ਯੂਨੀਅਨਾਂ ਵੱਲੋਂ ਸੋਲਾਂ ਤਰੀਕ ਨੂੰ ਜੋ ਭਾਰਤ ਬੰਦ ਹੋ ਰਿਹਾ ਹੈ, ਉਹਦੇ ਸੰਬੰਧ ਵਿੱਚ
ਫਿਰ ਆਪ ਹੀ ਬਣਾ ਕੇ ਪਾ ਦਿਆ ਕਰ ਫਿਰ ਸਾਨੂੰ ਸਾਨੂੰ ਵੀ ਸੌਖਾ ਹੈ। ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਇਕੱਠ ਕੀਤਾ ਗਿਆ?
ਮੇਰਾ ਨਾਮ ਜੀ ਧਰਮਪਾਲ ਝਬੇਲ ਵਾਲੀ। ਅਸੀਂ ਅੱਜ ਜਿਹੜਾ ਸੋਲਾਂ ਤਰੀਕ ਦਾ ਭਾਰਤ ਬੰਦ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਟ੍ਰੇਡ ਯੂਨੀਅਨਾਂ ਵੱਲੋਂ, ਤੀਹ ਕਿਸਾਨ ਜਥੇਬੰਦੀਆਂ, ਬੱਤੀ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਤੇ ਹਿੰਦੁਸਤਾਨ ਦੀਆਂ ਪੰਜ ਸੌ ਤੋਂ ਉੱਪਰ ਜਥੇਬੰਦੀਆਂ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਹਿੰਦੁਸਤਾਨ ਬੰਦ ਕਰਨਾ ਹੈ। ਪਹਿਲਾਂ ਸਾਡਾ ਇਹ ਫੈਸਲਾ ਸੀ ਵੀ ਅਸੀਂ ਪੇਂਡੂ ਭਾਰਤ ਬੰਦ ਕਰਨ ਦਾ ਸੱਦਾ ਸੀ, ਜਦ ਕਿ ਉਸ ਦੇ ਵਿੱਚ ਸਾਡੇ 'ਚ ਟ੍ਰੇਡ ਯੂਨੀਅਨਾਂ ਤੇ ਜਿਹੜਾ ਪਰਚੂਨ ਵਪਾਰੀ ਹੈ ਜਾਂ ਕੱਪੜੇ ਵਾਲਾ ਵਪਾਰੀ ਹੈ, ਉਹ ਵੀ ਅੰਤ ਤੋਂ ਜ਼ਿਆਦਾ ਇਸ ਮੋਦੀ ਸਰਕਾਰ ਤੋਂ ਦੁਖੀ ਹੈ। ਇਸ ਲਈ ਉਹਨਾਂ ਨੇ ਵੀ ਸਾਡਾ ਸਹਿਯੋਗ ਦੇਣ ਦਾ ਵਾਅਦਾ ਕੀਤਾ। ਇਸ ਲਈ ਅਸਾਂ ਅੱਜ ਜਿਹੜਾ ਸਾਡਾ ਫੈਸਲਾ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਸਮੁੱਚੀਆਂ ਟ੍ਰੇਡ ਯੂਨੀਅਨਾਂ ਵੱਲੋਂ ਵੀ ਅਸੀਂ ਇੱਕ ਸ਼ਾਂਤੀਪੂਰਨ ਲੋਕਾਂ ਤਾਈਂ ਇਹ ਸੁਨੇਹਾ ਲੈ ਕੇ ਜਾਈਏ, ਤਾਂ ਜੋ ਕਿ ਇਹ ਲੋਕ ਲੋਕ ਮਾਰੂ ਨੀਤੀਆਂ ਮੋਦੀ ਸਰਕਾਰ ਦੀਆਂ, ਉਸ ਦੇ ਖਿਲਾਫ ਅਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕੀਏ।
ਕਿੱਥੋਂ ਸ਼ੁਰੂ ਹੋਣਾ ਤੇ ਕਿੱਥੇ ਸਮਾਪਤੀ ਹੋਈ?
ਅਸੀਂ ਇੱਥੋਂ ਗਾਂਧੀ ਚੌਂਕ 'ਚ ਜਾ ਕੇ ਸਮਾਪਤ ਕਰਾਂਗੇ, ਬਾਜ਼ਾਰ ਬੇਦੀ ਜਾ ਕੇ।
ਭਾਈ ਮਾਨ ਸਿੰਘ ਹਾਲ ਤੋਂ ਸ਼ੁਰੂ ਹੋ ਕੇ।
ਹਾਂ, ਮੈਂ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਇਕੱਠ ਕੀਤਾ ਗਿਆ?
ਮੈਂ ਨਿਰਮਲ ਸਿੰਘ ਗੋਨਿਆਣਾ, ਸੀਨੀਅਰ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜਿਹੜਾ ਨੌਂ ਤਰੀਕ ਨੂੰ ਸਾਰੇ ਪੰਜਾਬ ਵਿੱਚ ਸੁਚੇਤ ਕਰਨ ਲਈ ਸਾਰੇ ਬਾਜ਼ਾਰਾਂ ਵਿੱਚ ਅੱਜ ਮਾਰਚ ਕਰਨਾ ਹੈ। ਉਹਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਸਾਰੀਆਂ ਟ੍ਰੇਡ ਯੂਨੀਅਨ ਯੂਨੀਅਨਾਂ ਤੇ ਕਿਰਤੀ ਅੱਜ ਦੇ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਜਿਹੜੇ ਲੀਡਰ ਇੱਥੇ ਪਹੁੰਚੇ ਆ। ਅਸੀਂ ਅੱਜ ਮੁਕਤਸਰ ਦੇ ਵਿੱਚ ਇੱਕ ਜਾਗਰੂਕ ਜਿਹਨੂੰ ਕਹਿ ਲਈਏ ਆਪਾਂ ਵੀ ਸੋਲਾਂ ਤਰੀਕ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਸਬੰਧ ਵਿੱਚ ਇੱਕ ਮਾਰਚ ਕਰਨਾ ਹੈ। ਉਹਦਾ ਰੂਟ ਜਿਹੜਾ ਹੋਊਗਾ ਸਾਡਾ, ਇੱਥੋਂ ਅਸੀਂ ਬਾਹਰ ਨਿਕਲ ਕੇ ਸਿਟੀ ਵਾਲੇ ਪਾਸੋਂ ਜਾ ਕੇ ਬੈਂਕ ਰੋਡ ਤੇ ਹੁੰਦੇ ਹੋਏ ਮੇਨ ਬਾਜ਼ਾਰ ਤੋਂ ਹੁੰਦੇ ਹੋਏ ਵਾਪਸ ਇੱਥੇ ਪਹੁੰਚਾਂਗੇ।
ਹਾਂ, ਮੈਂ ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਨ ਹੈ ਜਿਹੜਾ ਅੱਜ ਕੱਲ੍ਹ?
ਮੇਰਾ ਨਾਮ ਗੋਬਿੰਦ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਮੁੱਖ ਸੇਵਾਦਾਰ ਹਾਂ ਮੈਂ ਇਸ ਇਲਾਕੇ ਦਾ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਨੌਂ ਤਰੀਕ ਦਾ ਬਾਜ਼ਾਰ ਦੇ ਵਿੱਚ ਜਾ ਕੇ ਬੇਨਤੀ ਕਰਨੀ ਹੈ ਵੀ ਜਿਹੜਾ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਬੰਦ ਹੋ ਰਿਹਾ, ਉਹਦੇ ਸਬੰਧ ਵਿੱਚ ਤਕਰੀਬਨ ਸੁੱਚੇ ਜਿੰਨੇ ਵੀ ਦੁਕਾਨਦਾਰ ਹੈ, ਚਾਹੇ ਉਹ ਵੱਡਾ ਹੈ ਚਾਹੇ ਉਹ ਛੋਟਾ ਹੈ, ਸਾਰਿਆਂ ਨੂੰ ਸਾਡਾ ਮਿਲਣ ਦਾ ਪ੍ਰੋਗਰਾਮ ਹੈ। ਪੈਦਲ ਮਾਰਚ ਹੈ, ਸ਼ਾਂਤੀਪੂਰਵਕ ਅਸੀਂ ਜਿਹੜਾ ਇਹ ਮਾਰਚ ਕਰਾਂਗੇ। ਬਹੁਤ ਸਾਰੀ ਸੰਗਤ ਬਾਜ਼ਾਰ ਦੇ ਵਿੱਚ ਤੁਰ ਕੇ ਦੁਕਾਨਦਾਰਾਂ ਨੂੰ ਬੇਨਤੀ ਕਰੂਗੀ ਕਿ ਆਪਾਂ ਜਿਹੜਾ ਸੋਲਾਂ ਤਰੀਕ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਕਾਨ, ਕੋਈ ਵੀ ਅਦਾਰਾ ਆਪਾਂ ਉਹਦੇ ਖੋਲ੍ਹਣਾ ਨਹੀਂ ਤੇ ਆਪਾਂ ਪੂਰਨ ਤੌਰ ਤੇ ਬੰਦ ਕਰਨਾ।
ਕੀ ਕਾਰਨ ਹੈ ਜਿਹੜਾ ਬੰਦ ਕਰਨ ਦਾ ਜੀ?
ਕਾਰਨ ਤਿੰਨ ਚਾਰ ਆ, ਕੋਈ ਇੱਕੋ ਵਿੱਚ ਤਾਂ ਦੱਸੀਏ ਕਿਹਦੇ ਪਾਵਾਂ ਵੈਣ ਮੈਂ, ਕਿਹਨੂੰ ਸੁੱਟਾਂ ਪਛਾੜੀ ਵੇ ਮੇਰੇ ਸਹੁਰੇ ਦਾ ਜਾਇਆ। ਇਹਦੇ ਚ ਸੁਣਾਉਣ ਵਾਲੀ ਗੱਲ ਹੀ ਕੋਈ ਨਹੀਂ, ਨਾ ਤਾਂ ਸੈਂਟਰ ਦੀ ਹੈ ਨਾ ਸਟੇਟ ਦੀ ਹੈ। ਅਸੀਂ ਤਾਂ ਹੋਏ ਪਏ ਤੰਗ, ਮੰਗਾਂ ਬਹੁਤ ਹੈ, ਪਰ ਇਹ ਪਤਾ ਲੱਗ ਜੂ ਵੀ ਇਹਦੇ ਤੋਂ ਧੌਣ ਤੇ ਗੋਡਾ ਰੱਖਿਆ ਕਿਹੜੀਆਂ ਕਿਹੜੀਆਂ ਮੰਨਦਾ, ਅੱਗੇ ਕਿਹੜਾ ਮੰਨ ਗਿਆ, ਇਹ ਛੱਤਰ ਨਾਲ ਸੂਤ ਆਊਗਾ।
ਕਿਹੜੀਆਂ ਕਿਹੜੀਆਂ ਮੰਗਾਂ?
ਮੰਗਾਂ ਸਭ ਤੋਂ ਵੱਡੀਆਂ, ਜਿਹੜਾ ਬੰਦਾ ਰੋਟੀ ਖਾ ਕੇ ਸੌਂਦਾ ਉਹਦੀਆਂ ਸਾਰੀਆਂ ਸਮੱਸਿਆਵਾਂ ਇਹਦੇ ਨਾਲ ਜੁੜੀਆਂ ਵੀਆਂ। ਇਹ ਕਾਰਪੋਰੇਟ ਨੂੰ ਰਾਜ ਕਰਾਉਣਾ ਚਾਹੁੰਦਾ, ਉਹ ਸਾਨੂੰ ਮਨਜ਼ੂਰ ਨਹੀਂ। ਜਿਹੜੇ ਸਾਡੇ ਨਿੱਕੇ ਦੁਕਾਨਦਾਰ ਉਹ ਕਿੱਥੇ ਜਾਣਗੇ? ਜਿਹੜਾ ਕੋਈ ਆਪਦਾ ਰਕਸ਼ਾ ਚਲਾ ਕੇ ਬੱਚੇ ਪਾਲਦਾ ਉਹ ਕਿੱਥੇ ਜਾਊਗਾ? ਜਿਹੜਾ ਕੋਈ ਛੋਟਾ ਪਿੰਡਾਂ ਦੇ ਵਿੱਚ ਕਰਿਆਨੇ ਵਾਲਾ ਹੈ, ਇਹ ਵੱਡੇ ਮਾਲ ਖੋਲ੍ਹਣਾ ਚਾਹੁੰਦਾ, ਉਹ ਕਰਿਆਨੇ ਵਾਲਾ ਕਿੱਥੇ ਜਾਊਗਾ? ਉਹਦੇ ਵਿੱਚ ਸਾਰੀਆਂ ਸਾਡੀਆਂ ਮੰਗਾਂ ਜਿਹੜੀਆਂ ਕਿ ਪਬਲਿਕ ਦੇ ਨਾਲ ਰਿਲੇਟਡ ਨੇ।
ਹਾਂ, ਮੈਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਡਾਕਟਰ ਦੀਦਾਰ ਸਿੰਘ, ਜ਼ਿਲ੍ਹਾ ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ। ਅੱਜ ਅਸੀਂ ਜਿਹੜਾ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਸੋਲਾਂ ਬੰਦ ਦਾ ਸੱਦਾ ਦਿੱਤਾ ਹੋਇਆ, ਉਹਨੂੰ ਲਾਗੂ ਕਰਨ ਲਈ ਸਾਰੀਆਂ ਦੁਕਾਨਦਾਰਾਂ ਨੂੰ, ਸਾਰੇ ਲੋਕਾਂ ਨੂੰ ਸੁਚੇਤ ਕਰਨ ਲਈ ਇੱਕ ਮਾਰਚ ਰੱਖਿਆ ਹੋਇਆ। ਉਹ ਮਾਰਚ ਅਸੀਂ ਹੁਣ ਸਾਰੇ ਬਾਜ਼ਾਰ ਦੇ ਵਿੱਚ ਕਰਾਂਗੇ ਤਾਂ ਕਿ ਅਸੀਂ ਜਿਹੜਾ ਸੋਲਾਂ ਨੂੰ ਪੂਰਨ ਬੰਦ ਦਾ ਜਿਹੜਾ ਉਹ ਅਸਰ ਆ ਸਾਰੇ ਭਾਰਤ ਤੇ ਪਵੇ ਤੇ ਇੰਨਾ ਹੀ ਸਾਡਾ ਇਹ ਮੰਗਾਂ ਸਾਡੀਆਂ ਸਾਰੀਆਂ ਕਿਸਾਨਾਂ ਦੀਆਂ ਨੇ, ਹੋਰ ਬਹੁਤ ਸਾਰੀਆਂ ਮੰਗਾਂ ਜਿਵੇਂ ਸਰਕਾਰ ਲੈ ਕੇ ਆਈ ਹੈ ਹਿੱਟ ਐਂਡ ਰਨ, ਡਰਾਈਵਰਾਂ ਦੇ ਉੱਤੇ, ਹਰ ਇੱਕ ਵਰਗ ਦੇ ਉੱਤੇ ਜਿਹੜੇ ਕੇਂਦਰ ਸਰਕਾਰ ਆ ਉਹ ਆਪਦੇ ਕਾਨੂੰਨ ਜਿਹੜੇ ਲੈ ਕੇ ਆ ਰਹੀ ਆ, ਉਹਨਾਂ ਨੂੰ ਰੱਦ ਕਰਾਉਣ ਲਈ ਇਹ ਭਾਰਤ ਬੰਦ ਦਾ ਜਿਹੜਾ ਸੱਦਾ ਉਹ ਕਿਰਤੀ ਕਿਸਾਨ ਮੋ- ਜਿਹੜਾ ਮੋਰਚਾ ਆਪਣਾ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ, ਉਹਦਾ ਅਸੀਂ ਸਾਥ ਦੇਣ ਲਈ ਆਏ ਹਾਂ ਤੇ ਉਹਨੂੰ ਲਾਗੂ ਕਰਾ ਕੇ ਰਹਾਂਗੇ।
ਕੀ ਕੀ ਮੰਗਾਂ ਜਿਹੜੀਆਂ ਤੁਹਾਡੀਆਂ?